ਇੱਥੇ 1 ਕਰੋੜ ਰੁਪਇਆ ਖਰਚ ਕਰਕੇ ਜਿਹੜੇ ਕੀਰਤਨ ਮੰਡਲੀ ਵਾਲੇ ਆ ਉਹਨਾਂ ਕਹਿੰਦੇ ਪਾਣੀ ਦੇ ਨਕਾਸ ਕਰਨ ਲਈ ਕੋਈ ਹੈ ਨਹੀਂ ਜਗਾ ਤੇ 1 ਕਰੋੜ ਰੁਪਇਆ ਖਰਚ ਕਰਕੇ ਸੰਕਟਾਂ ਨੇ ਆਪਣੇ ਕੋਲ ਪਾ ਕੇ ਤਾਂ ਇੱਥੇ ਗੀਤਾ ਭਵਨ ਬਣਾਤਾ ਤੇ ਜਿਉ ਇਹ ਬਣਾ ਸਕਦੇ ਆ ਕਿ ਸਰਕਾਰ ਐਮ ਐਲ اے ਪ੍ਰਧਾਨ ਐਮ ਸੀ ਹੱਥ ਕਲੇ ਕਰ ਦਿੰਦੇ ਮੈਂ ਇਸ ਨਹੀਂ ਕਰ ਸਕਦੇ ਤੇ ਆਪ ਹੀ ਇੱਥੇ ਲੋਕ ਜਿਹੜੇ ਹੈਗੇ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਪਾਣੀ ਦਾ ਨਿਕਾਸ ਹੋ ਜੇਣਾ ਇੱਕ ਵਾਰੀ ਕਹਿਣ ਦੱਸਿਓ ਇਹੋ ਹੋਣੀ ਤਰਕਹਾ ਕਾਦੀਆਂ ਲੈਂਦੇ ਚਾਹਾਂ ਪੀਣ ਦੀਆਂ ਲੈਂਦੇ ਇਹੋ ਕਦੇ ਇੱਥੇ ਵੜਿਆ ਵੀ ਹੈ ਗੁਰਿਆਂ ਦੇ ਦਿਲਬਾ ਖਲੋਨੀ ਦੇ ਨਿਵਾਸੀ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਣ ਖਾਸੇ ਪਰੇਸ਼ਾਨ ਹਨ ਜਿਨ੍ਹਾਂ ਵੱਲੋਂ ਕਈ ਵਾਰ ਆਪਣੀ ਸਮੱਸਿਆਵਾਂ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਕੀਤੀ ਜਾ ਚੁੱਕੀ ਹੈ ਪਰ ਸਮੱਸਿਆ ਜਿਉਂ ਦੀ ਤਿਉਂ ਹੀ ਬਣੀ ਹੋਈ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਵਿੰਦਰ ਸਿੰਘ ਨੇ ਕਿਹਾ ਕਿ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕੰਨ ਲੋਕ ਆਪਣੇ ਘਰ ਇੱਥੋਂ ਵੇਚ ਕੇ ਜਾਣ ਨੂੰ ਮਜਬੂਰ ਹੋਏ ਪਏ ਹਨ। ਉਹਨਾਂ ਕਿਹਾ ਕਿ ਲੀਡਰਵਲ ਬੋਟਾ ਸਮੇ ਵੱਡੇ ਵੱਡੇ ਦਾਅਵੇ-ਵਾਦੇ ਜਨਤਾ ਨਾਲ ਕੀਤੇ ਗਏ ਸਨ ਪਰ ਚੋਣਾਂ ਜਿੱਤਣ ਤੋਂ ਬਾਅਦ ਕੋਈ ਵੀ ਆਪਣੀ ਸ਼ਕਲ ਦਿਖਾਉਣ ਵੀ ਮੁਹੱਲੇ ਵਿੱਚ ਨਹੀਂ ਆਇਆ। ਨਾ ਹੀ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਆਪਣੀ ਦਿਲਚਸਪੀ ਦਿਖਾ ਰਹੇ ਹਨ। ਹੋਰ ਕੀ ਕੁੱਝ ਕਿਹਾ ਉਹਨਾਂ ਲੋ ਤੁਸੀਂ ਖੁਦ ਹੀ ਸੁਣ ਲਓ। ਆ ਦੇਖੋ ਜੀ ਇੱਥੇ ਹਾਲ ਹੈ ਦਲਵਾਕ ਕਲੋਨੀ ਦਾ। ਤੇ ਆ ਜਿਹੜੇ ਸਾਹਮਣੇ ਆਹ ਦਰਬਾਰ ਬਣਿਆ ਹੋਇਆ ਆ ਤੇ ਆ ਚੰਨੀ ਕਹਿੰਦੇ ਸੀ ਘਰ ਘਰ ਚੱਗੀ ਗੱਲ ਤਾਂ ਚੰਨੀ ਕਰਦਾ ਮਸਲੀ ਹਾਲ ਤਾਂ ਚੰਨੀ ਹੋਣ ਕਿੱਥੇ ਹਾਲ ਕਰਨ ਲੱਗ ਪਏ ਅੱਗੇ ਤਾਂ ਕਹਿੰਦਾ ਸੀ ਮੈਂ ਆ ਚੋਲੇ ਨੇ ਬੱਕਰੀਆਂ ਚੋਲੇ ਨੇ ਟੈਂਟ ਲਾ ਲੈਣਾ ਆ ਤੇ ਆ ਨਾਲੀਆਂ ਨੂਲੀਆਂ ਨਹੀਂ ਕਰ ਲੈਂਦਾ ਉਹ ਨਹੀਂ ਉਹਨੂੰ ਪਤਾ ਕੱਢਣ ਦਾ ਇੰਨਾ ਮੈਂ ਕਹਿੰਨੇ ਬਲਫ ਇਹਨਾਂ ਲੋਕਾਂ ਨੇ ਕੀਤਾ ਨਵੇਂ-ਨਵੇਂ ਕਹਿੰਦੇ ਸੀ ਚਲੋ ਅਕਾਲੀ ਦਲ ਪਾਰਟੀ ਚਾਹੇ ਜੋ ਮਰਜੀ ਸੀ ਪਤਾ ਨਹੀਂ ਲੋਕਾਂ ਨੇ ਉਹਨਾਂ ਨੂੰ ਕਿਉਂ ਨਕਾਰ ਦਿੱਤਾ ਪਰ ਉਹ ਵਧੀਆ ਅੱਛਾ ਕੰਮ ਕਰਦੇ ਸੀ ਸਲਵਾਇਨ ਦੀ ਕਮੇਟੀ ਘਰ ਤਾਂ ਸੁਣਦੇ ਨਹੀਂ ਉਹ ਈਓ ਨਵੇਂ-ਨਵੇਂ ਆ ਜਾਂਦੇ ਆ ਚਾਹਾਂ ਪੀ ਜਾਂਦੇ ਆ ਨਾ ਕਿਸੇ ਦੀ ਗੱਲ ਸੁਣਦੇ ਆ ਜਿਹੜਾ ਮੁੰਡਾ ਕਰਾਉਂਦਾ ਆ ਕੰਮ ਲੱਕੀ ਸਾਡੀ ਸਟਰੀਟ ਦੇ ਵਿੱਚ ਰਹਿੰਦਾ ਉਹਦਾ ਘਰ ਵੀ ਇੱਥੇ ਜਾਂ ਉਹਨੂੰ ਇਹ ਨਜ਼ਰ ਨਹੀਂ ਆਉਂਦਾ ਤੇ ਪਾਣੀ ਇੰਨਾ ਖੜਾ ਵੀ ਮੈਂ ਬੰਦੇ ਭੇਜਿਆ ਕਿ ਹੈ ਬੰਦਾ ਚੰਗਾ ਆ ਪਰ ਉਹਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਕਿ ਮੈਂ ਜਿੱਥੇ ਰਹਿਣਾ ਆ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਾਹਿਬ ਕਿੱਥੇ ਸੌਂ ਗਏ ਆ ਹੁਣ ਜਾ ਕੇ ਤਾਂ ਹੀ ਪਤਨ ਸੀਤਾ ਲੈ ਕੇ ਬੈਠੇ ਕੱਖ ਨਹੀਂ ਇਹਨਾਂ ਨੇ ਕਰਨਾ ਬੁਰੇ ਹਾਲ ਇਹਨਾਂ ਨੇ ਕੀਤੇ ਪਏ ਇਹ ਮੁੜ ਕੇ ਲੋਕ ਸਾਡੇ ਚੰਗੇ ਹੋਣ ਇਹ ਲੱਭਣੇ ਆਮ ਆਦਮੀ ਪਾਰਟੀ ਦਾ ਨਜ਼ਰ ਹੀ ਨਹੀਂ ਆਉਣੀ ਕਿੱਥੇ ਜਿਹੜੇ ਕਹਿਣਗੇ ਆ ਕੇ ਸੀ ਵੋਟਾਂ ਲੈਣੀਆਂ ਆ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਪ੍ਰੇਮ ਕੁਮਾਰ ਕਿੱਥੇ ਸੌਂ ਗਏ ਹੁਣ ਜਾ ਕੇ ਚੰਡੀਗੜ੍ਹ ਜਾ ਕੇ ਬਸ ਉਹਨਾਂ ਨੂੰ ਇਹੀ ਪਤਾ ਵੀ ਮੈਨੂੰ ਮਿਲ ਗਈ ਹੈ ਸੀਟ ਤੇ ਮੈਂ ਉੱਥੇ ਜਾ ਕੇ ਸੌਂ ਜਮਾ ਆ ਕੰਮ ਕਿ ਨਹੀਂ ਕਰਾਉਣੇ ਇੱਥੇ ਬੜਨਗੇ ਕਿਹੜੇ ਮੂੰਹ ਦੇ ਨਾਲ ਦਲਵਾਕ ਕਲੋਨੀ ਦੇ ਵਿੱਚ ਉੱਤੋਂ ਚੱਕ ਕੇ ਸੀਟ ਇੱਥੇ ਪਤਾ ਨਹੀਂ ਕਰ ਦਿੱਤੀ ਹੈ ਬੇ ਰਿਜ਼ਰਵ ਹੈ ਸੀ ਇੱਥੇ ਕਾੜ ਸਕਦਾ ਬੰਦਾ ਜਿਹੜੇ ਕੰਮ ਕਰਨ ਵਾਲੇ ਬੰਦੇ ਤੁਸੀਂ ਦੇਖੋ ਸਾਡੀ ਕਲੀ ਵਿੱਚ ਉੱਥੇ ਐਸਪੀ ਰਿਟਾਇਰਡ ਹੋ ਚੁੱਕੇ ਉਹਨਾਂ ਦਾ ਘਰ ਆ ਚੰਗੇ ਚੰਗੇ ਇਹ ਪੌਸ਼ ਏ ਐਮ ਸੀ ਪ੍ਰਧਾਨ ਜਿਹੜੇ ਬਣੇ ਹੋਏ ਆ ਇਹਨਾਂ ਦੀ ਨਾਕਾਮੀ ਦੇ ਨਾਲ ਤੁਸੀਂ ਇਹ ਤੇ ਰੂਕ ਮਕਾਨ ਵੇਚ-ਵਿਚ ਕੇ ਜਾਣਨਾ ਤੇ ਹੁਣ ਸਾਡਾ ਤਾਂ ਮਾਰਾ ਦੇ ਤੇ ਸਥਾਨਾ ਅਸੀਂ ਕਿੱਥੇ ਚੱਲਦੀ ਆ ਜਿਹੜੇ ਸਵੀਪਰ ਆ ਜਿਹੜੇ ਸੇਵਾ ਚ ਕਰਮਚਾਰੀ ਆ ਉਹਨਾਂ ਨੂੰ ਜੇ ਕਹਦੇ ਇਹ ਕੰਮ ਕਰਨਾ ਉਹਨੇ ਕਹਣੇ ਕਿ ਪਹਿਲਾਂ ਪੈਸੇ ਦੇਵਾਤ ਤੁਸੀਂ ਮਾਰੂ ਕੈਮਰਾ ਦੇਖੋ ਜਿਹੜਾ ਨਾਲ ਆ ਆ ਦੇਖੋ ਨਾਲੀਆਂ ਕਿੱਦਾਂ ਭਰੀਆਂ ਪਈਆਂ ਕਿੰਨੇ ਪਰੇਸ਼ਾਨ ਆ ਨਿੱਕੇ ਨਿੱਕੇ ਬੱਚੇ ਆ ਤੁਸੀਂ ਅੱਗੇ ਕੋਈ ਦੇਖੋ ਸਾਰਾ ਬੇੜਾ ਕਰਕੇ ਕਰ ਦਿੱਤਾ ਇਹ ਮੇਰੀ ਅਪੀਲ ਹੈ ਜੇ ਕੋਈ ਚੱਜ ਦਾ ਮੰਤਰੀ ਮਿਨਿਸਟਰ ਹੈਗਾ ਤਾਂ ਇੱਧਰ ਨਿਗਾ ਮਾਰੇ ਨਹੀਂ ਕਰ ਸਕਦੇ ਤਾਂ ਤੁਸੀਂ ਜਨਤਾ ਨੂੰ ਕਹਿ ਦੋ ਇੱਥੇ 1 ਕਰੋੜ ਰੁਪਇਆ ਖਰਚ ਕਰਕੇ ਜਿਹੜੇ ਕੀਰਤਨ ਮੰਡਲੀ ਵਾਲੇ ਆ ਉਹਨਾਂ ਕਹਿੰਦੇ ਪਾਣੀ ਦੇ ਨਿਕਾਸ ਕਰਨ ਲਈ ਕੋਈ ਹੈ ਨਹੀਂ ਜਗਾ 1 ਕਰੋੜ ਰੁਪਇਆ ਖਰਚ ਕਰਕੇ ਸੰਗਤਾਂ ਨੇ ਆਪਣੇ ਕੋਲ ਪਾ ਕੇ ਤਾਂ ਇੱਥੇ ਗੀਤਾ ਭਵਨ ਬਣਾ ਦਿੱਤਾ ਤੇ ਜੋ ਇਹ ਬਣਾ ਸਕਦੇ ਆ ਤੇ ਸਰਕਾਰ ਐਮ ਐਲ ਏ ਪ੍ਰਧਾਨ ਐਮ ਸੀ ਹੱਥ ਖੜੇ ਕਰਦੇ ਨੇ ਵੈਸੇ ਨਹੀਂ ਕਰ ਸਕਦੇ ਤੇ ਆਪ ਹੀ ਇੱਥੇ ਲੋਕ ਜਿਹੜੇ ਹੈਗੇ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਪਾਣੀ ਦਾ ਨਿਕਾਸ ਹੋ ਜਾਣਾ ਇੱਕ ਵਾਰੀ ਕਹਿਣ ਦੱਸਿਓ ਇਹੋ ਹੋਣੀ ਤਨਖਾਹਾਂ ਕਾਦੀਆਂ ਲੈਂਦੇ ਚਾਹਾਂ ਪੀਣ ਦੀਆਂ ਲੈਂਦੇ ਇਹੋ ਕੋਦੇ ਇੱਥੇ ਬੜਿਆ ਵੀ ਹੈ ਕੋਈ ਮਨਿਸਟਰੀ ਦਾ ਪਤਾ ਹੀ ਨਹੀਂ ਹੈਗਾ ਇਸ ਕਰਕੇ ਮੇਰੀ ਅਪੀਲ ਹੈ ਤੇ ਇਹ ਇੱਥੇ ਇਸ ਇਹਦੇ ਉੱਪਰ ਧਿਆਨ ਤਾਂ ਜਦੋਂ ਜੋ ਸੀਗੇ ਦਾ ਕੰਮ ਕੀਤਾ